ਲੈ ਇੱਥੇ ਤੋਂ ਬਾਈ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ ਇਹਦਾ ਤੇ ਲੰਬਾਈ ਲੰਬੂਈ ਨੋਟ ਕਰ ਸਕਦੇ ਹੋ। ਬੱਚੀ ਉਹੀ ਗੱਲ ਆ ਵੀ ਪੂਰੀ ਸ਼ਕੀਨ ਹੈ, ਕਿਸੇ ਵੀ ਪੱਖ ਤੋਂ ਜੇ ਮੈਂ ਗੱਲ ਕਰ ਲਾਂ ਹੱਥ ਨਹੀਂ ਧਰਾਉਂਦੀ, ਆਪਾਂ ਇਹਨੂੰ 5 ਸਟਾਰ ਕਹਿ ਸਕਦੇ ਆ। ਇਹ ਆ ਗਈ ਪੰਜਾਬ ਵਾਲੀ ਜਰਸੀ, ਸੂਆ ਸੂੰਦੀ ਆ ਪਹਿਲਾ। ਲੈ ਸੱਜਣੋ, ਆਹ ਲੱਗਿਆ ਬਾਈ ਤੁਹਾਨੂੰ ਇੱਕ meeni jhoti ਦਿਖਾਉਣ, ਸਿੰਗ ਇਹਦੇ ਹਿਲਦੇ ਨੇ, ਸੂਆ ਸੂੰਦੀ ਆ ਤੀਜਾ ਤੇ ਦਿਨ ਹਲੇ ਕੱਢਦੀ ਆ। ਡਿਟੇਲ ਇਹਦੀ ਬਾਈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਵੀ ਬਰਨਾਲਾ ਤੇ ਜ਼ਿਲ੍ਹਾ ਵੀ ਬਾਈਆਂ ਨੂੰ ਬਰਨਾਲਾ ਰਹਿ ਜਾਂਦਾ, ਕਿਉਂਕਿ ਬਰਨਾਲੇ ਦੇ ਜੇ ਗੱਲ ਕਰ ਲਈਏ ਇਹ ਪਿੰਡ ਨੇੜ ਤੇੜੀ ਰਹਿ ਜਾਂਦਾ, ਧਨੌਲੇ ਤੋਂ 8 ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਾਕੀ ਡਿਟੇਲ ਸਾਰੀ ਐਡਰੈਸ ਵਾਲੀ ਬਾਈ ਨੂੰ ਪੁੱਛਾਂਗੇ। ਜਾਨਵਰ ਦਿਖਾਵਾਂਗੇ ਤਿੰਨ, ਇੱਕ ਦਿਖਾਵਾਂਗੇ HF ਵੱਛੀ ਦੂਜਾ ਸੂਆ, ਤੇ ਇੱਕ ਦਿਖਾਵਾਂਗੇ ਸੱਜਣੋ ਪੰਜਾਬ ਵਾਲੀ ਜਰਸੀ ਆ, ਕਿਸੇ ਚੰਗੇ ਸੀਮਨ ਦੀ ਆ, ਤੇ ਇੱਕ ਦਿਖਾਵਾਂਗੇ ਸੱਜਣੋ ਝੋਟੀ, ਉਹ ਹੈਗੀ ਆ ਬਾਈ ਮੀਣੀ, ਸਿੰਗ ਹਲਦੇ ਨੇ। ਇਸ ਘਰ ਦੇ ਵਿੱਚ ਜਾਨਵਰ ਜ਼ਿਆਦੇ ਖੜੇ ਨੇ, ਉਹ ਖੜੀ ਆ ਬਾਈ ਦੇ ਦੂਸਰੇ ਘਰ ਦੇ ਵਿੱਚ, ਉਹ ਵੀ ਇਸੇ ਵੀਡੀਓ 'ਚ ਹੀ ਦਿਖਾਊਂਗਾ ਮੈਂ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਪਸ਼ੂ ਪਾਲਕ ਚੈਨਲ ਦੇਖਦਿਆਂ ਨੂੰ।
ਹਾਂ, ਨਾਮ ਦੱਸ ਦਿਓ ਆਪਣਾ।
ਨਾਮ ਕਾਲਾ ਬਾਈ।
ਨਾਮ ਕਾਲਾ, ਪਿੰਡ ਫਤਿਹਗੜ੍ਹ ਛੰਨਾ।
ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਬਾਈ।
ਧਨੌਲੇ ਤੋਂ ਕਿੰਨੀ ਦੂਰ ਰਹਿੰਦਾ ਬਾਈ?
ਧਨੌਲੇ ਤੋਂ 4 ਕਿਲੋਮੀਟਰ ਆ ਬਾਈ।
4 ਕਿਲੋਮੀਟਰ ਆਪ ਤਿੰਨ ਹੰਡਿਆਏ ਤੋਂ ਆ ਗਿਆ।
ਹਾਂ, ਹੰਡਾਏ ਤੋਂ 3 ਕਿਲੋਮੀਟਰ ਹੰਡਾਏ ਤੋਂ ਹੈਗਾ। ਹਾਂ, ਬਰਨਾਲੇ ਤੋਂ 12 ਕਿਲੋਮੀਟਰ ਦਾ ਬਾਈ।
ਬਰਨਾਲੇ ਤੋਂ ਕਿੰਨਾ ਜੀ? ਬਰਨਾਲੇ ਤੋਂ 12 ਦਾ। ਇਧਰੋਂ ਜਰਸੀ ਤੋਂ ਕਰ ਲਈਏ ਸ਼ੁਰੂ ਆਪਾਂ?
ਹਾਂ ਬਾਈ, ਹਾਂ, ਜਰਸੀ ਤੋਂ ਕਰ ਲਿਆ।
ਹਾਂ, ਜਰਸੀ ਨੂੰ ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਕਿਹੜਾ ਇਹਦਾ ਬਾਈ?
ਸੂਆ ਵੀ ਭਲੂਣਾ ਇਹ ਪਹਿਲਣ ਹਜੇ, ਦੰਦਾਂ 'ਚ ਇਹ ਦੁੱਗੀ ਆ।
ਦੰਦਾਂ 'ਚ ਕਿਵੇਂ ਆ? ਅੱਛਾ, ਦੰਦਾਂ 'ਚ ਹੈਗੀ ਆ ਇਹ ਦੁੱਗੀ। ਲੈ ਸੱਜਣੋ, ਜਰਸੀ ਆ, ਫੁੱਲ ਵੱਡੇ ਕੱਦ ਕਾਠ 'ਚ ਆ, ਵਜਨ ਵਾਲੀ ਜਰਸੀ ਆ। ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਤੇ ਜੇ ਕੱਦ ਦੀ ਗੱਲ ਕਰ ਲਈਏ ਸੱਜਣੋ, ਬਾ ਕਮਾਲ ਹੈ, ਕੱਦ ਕਾਠ ਬੱਚੀ ਦਾ ਬਹੁਤ ਉੱਚਾ ਹੈ। ਤੇ ਇਹ ਆ ਗਈ ਪੰਜਾਬ ਵਾਲੀ ਜਰਸੀ। ਤੇ ਸੀਮਨ ਵੀ ਬਾਈ ਨੂੰ ਪੁੱਛੂੰਗਾ ਵੀ ਆਪ ਕਿਹੜੇ ਸੀਮਨ ਦੀ ਆ ਤੇ ਗੱਬਣ ਵੀ ਕਿਹੜੇ ਤੋਂ ਆ। ਮੋੜ ਲਿਆ ਬਾਈ, ਐਨੂੰ ਲੈ ਚੱਲ। ਤੇ ਇਹ ਆ ਗਈ ਬਈ ਟੌਪ ਕੁਆਲਿਟੀ ਚ ਆਪਾਂ ਕਹਿ ਦਿੰਦੇ ਜਿਵੇਂ ਵੀ ਮਿਲਕ ਵਾਲੀ ਵੀ ਆ ਤੇ ਬਿਊਟੀ ਵਾਲੀ ਵੀ ਆ। ਇਹਨੂੰ ਆਪਾਂ ਮੇਲੇ 'ਚ ਵੀ ਖੜੀ ਕਰ ਸਕਦੇ ਆ, ਉਹ ਗੱਲਬਾਤ ਆ। ਸ਼ਕੀਨੀ ਸ਼ਕੂਨੀ ਦਾ ਕੋਈ ਅੰਤ ਨਹੀਂ। ਤੇ ਇੱਥੇ ਤੋਂ ਤੋਰ ਤੂਰ ਚੈੱਕ ਕਰ ਸਕਦੇ ਹੋ। ਬਾਕੀ ਸੂਣ 'ਚ ਮੇਰਾ ਖਿਆਲ ਆ ਦਿਨ ਹਜੇ ਕੱਢਦੀ ਆ। ਇੱਕ ਵਾਰੀ ਤੁਹਾਨੂੰ ਮੈਂ ਬੈਕ ਤੋਂ ਇਹਦਾ ਹਵਾਨਾ ਤੇ ਥਣ ਥਨੋਟ ਦਿਖਾ ਦੇਣਾ। ਕਿੰਨੇ ਕੁ ਦਿਨ ਕੱਢਦੀ ਆ ਸੂਣ 'ਚ ਬਾਈ ਇਹ?
20 ਕੁ ਦਿਨ ਲੈ ਜੂ ਬਾਈ ਇਹ।
ਅੱਛਾ, 15 ਤੋਂ 20 ਦਿਨ ਕੱਢ ਜੂਗੀ।
ਹਾਂ, ਇਹ ਬੌਂਡ ਦੀ ਆ ਬਾਈ ਇਹ।
ਆਪ ਕਿਹੜੇ ਸੀਮਨ ਦੀ ਆ ਇਹ? ਹਾਂ, ਇਧਰਲੇ ਬੰਨੇ ਹੋ ਜਾ, ਫੇਸ ਕੁਆਲਿਟੀ ਦਿਖਾ ਦੇ। ਆਪ ਹੈਗੀ ਆ ਬੌਂਡ ਦੀ।
ਹਾਂ, ਗੱਬਣ ਇਹ ਹੈਗੀ ਹੈਗੀ ਸੈਕ ਤੋਂ।
ਤੇ ਗੱਬਣ ਕਿਹੜੇ ਤੋਂ ਆ? ਅੱਛਾ, ਗੱਬਣ ਇਹ ਸੈਗ ਤੋਂ ਆ।
ਹਾਂ,
ਆਪ ਇਹ ਸੱਜਣੋ ਹੈਗੀ ਆ ਬੌਂਡ ਦੀ, ਪੰਜਾਬ ਵਾਲੀ ਜਰਸੀ ਆ ਇੱਥੋਂ ਬਾਈ ਦੇ।
ਇਹ ਜਗਜੀਤ ਡਾਕਟਰ ਜਿਹੜਾ ਆਪਣੇ ਪਿੰਡ ਵਾਲਾ, ਗੋਪੀਵਾਨ ਵਾਲਾ, ਉਹਦਾ ਭਰਿਆ ਹੋਇਆ ਸੀ ਬੰਦੇ ਦੇ।
ਹਾਂਜੀ ਹਾਂਜੀ। ਅੱਛਾ, ਉਹਨਾਂ ਨੇ ਇਹਦੇ ਸੀਮਨ ਲਾਇਆ ਹੋਇਆ।
ਹਾਂ, ਉਹਨਾਂ ਸੀਮਨ ਲੱਗਿਆ ਹੋਇਆ।
ਲੈ ਬਾਕੀ ਸੱਜਣੋ ਕੱਦ ਕਾਠ ਵਾਲੀ ਵੱਛੀ ਐ।
ਬਾਕੀ ਠੰਡੀ ਸੀਲ ਪੂਰੀ ਆ ਕਿ ਮਰਜ਼ੀ ਹੱਥ ਉੱਤੇ ਫੇਰੀ ਚੱਲ।
ਤੇ ਮੇਨ ਗੱਲ ਆ ਜਿਹੜੀ ਜਿਵੇਂ ਬਾਈ ਨੇ ਦੱਸਿਆ ਤੇ ਦਿਖਾ ਵੀ ਰਿਹਾ ਤੁਹਾਨੂੰ, ਠੰਡੀ ਸੀਲ ਪੂਰੀ ਆ, ਵੱਡੇ ਕੱਦ ਕਾਠ ਚ ਆ। ਤੇ ਹੈਗੀ ਵੀ ਜੇ ਗੱਲ ਕਰ ਲੈਣਾ ਸੱਜਣੋ, ਹਾਂ, ਜਾਨ ਵਾਲੀ ਬੱਚੀ ਆ, ਕਿਉਂਕਿ ਬਾਡੀ ਵਾਲੀ ਬੱਚੀ ਆ, ਜਾਨਵਰ ਵੱਡਾ।
24-25 ਲੀਟਰ ਦੁੱਧ ਪਾ ਦੂਗੇ ਪਹਿਲੇ ਸੂਏ। ਬਾਕੀ ਸੀਲ ਠੰਡੀ ਪੂਰੀ ਆ ਕੇ ਮਰਜ਼ੀ ਹੱਥ ਉੱਤੇ ਫੇਰੀ ਚੱਲ।
ਤੇ ਰੇਟ ਇਹਦਾ ਕੀ ਕਰਦੇ ਆਪਾਂ?
ਰੇਟ ਬਾਈ ਫੋਨ ਤੇ ਦਾ।
ਹੈਂ?
ਫੋਨ ਤੇ।
ਉਹ ਦੱਸ ਦੇ।
ਫੋਨ ਤੇ ਹੀ ਕਰ ਲਾਂਗੇ ਕੋਈ ਰੇਟ ਫੋਨ ਤੇ।
ਹੈਂ? ਉਹ ਬਾਹਲਾ ਵੱਡਾ ਪੱਥਰ ਤਾਂ ਨਹੀਂ ਧਰਦੇ ਫੋਨ ਤੇ?
ਨਾ ਨਾ ਬਾਈ, ਬਾਤੀ ਆ ਰੇਟ ਬਾਹਲਾ ਵੱਡਾ ਨਹੀਂ ਹੈਗਾ।
ਹਾਂ, ਬਾਕੀ ਜਿੰਨੇ ਕੁ ਰੁਪਈਏ ਗਾਂ ਓਟਦੀ ਆ, ਬਾਈ ਕਹਿੰਦਾ ਯਾਰ ਓਨੇ ਕੁ ਦੇ ਆਪਾਂ ਦੇ ਦਾਂਗੇ। ਮੇਨ ਗੱਲ ਆ ਜਿਹੜੀ ਵੀਡੀਓ ਅੱਗੇ ਬਣਵਾਉਂਦਾ ਹੁੰਦਾ ਸੀਰਾ।
ਮੇਗਾ ਠੰਡੇ ਸੀਲ ਦੀ ਪੂਰੀ ਆ।
ਹਾਂ, ਸੀਰਾ ਹੈਗਾ ਬਾਈ ਅੱਜ ਘਰੋਂ ਗੈਰ ਹਾਜ਼ਰ, ਉਹਦੇ ਕਰਕੇ ਬਾਈ ਬਣਵਾ ਰਿਹਾ ਵੀਡੀਓ। ਤੇ ਰੇਟ ਬਾਕੀ ਸੀਰੇ ਨੂੰ ਫੋਨ ਤੁਸੀਂ ਮਿਲਾ ਲਿਓ, ਨੰਬਰ ਬਾਈ ਦਾ ਚਲਾਉਂਗਾ ਵੀਡੀਓ ਦੇ ਵਿੱਚ। ਤੇ ਰੇਟ ਕਨਫਰਮ ਬਾਈ ਤੁਸੀਂ ਸੀਰੇ ਤੋਂ ਕਰ ਲਿਓ, ਕੋਈ ਜ਼ਿਆਦਾ ਰੇਟ ਨਹੀਂ ਹੋਊਗਾ। ਜਿੰਨੇ ਕੁ ਰੁਪਈਏ ਜਾਨਵਰ ਉੱਠਦਾ ਬਾਈ ਕਹਿੰਦਾ ਰੇਟ ਓਨਾ ਕੀ ਕਰਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸੂਈ ਸਮਾਰੀ HF। ਲੈ ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ ਤੇ ਅੱਗਿਓਂ ਸੱਜਣੋਂ ਥਣ ਥਣੋੜ ਦੇਖ ਸਕਦੇ ਹੋ, ਆਪਸ ਚ ਪੂਰੀ ਬਿੱਥੀ ਤੇ ਹੈ ਤੇ ਹਵਾਨਾ ਵੀ ਚੰਗਾ ਦਿਖਾਉਂਦੀ ਹੈ। ਬਾਕੀ ਇਹ ਤੁਹਾਨੂੰ ਮੈਂ ਟਾਈਮ ਦੱਸਦਾ, ਟਾਈਮ ਵੀ ਸੱਜਣੋਂ ਹਲੇ 12 ਕੁ ਵਜੇ ਦਾ ਬਾਈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲੈ ਖੋਲ ਕੇ ਤੋਰ ਦੇ ਬਾਈ।
ਮਗਰ ਬੱਸੀ ਉਹਦੇ ਉਧਰ ਖੜੀ ਆ।
ਹਾਂ, ਇਹਦੇ ਮਗਰ ਬੱਚਾ ਕੀ ਆ?
ਬੱਸੀ ਆ ਬਾਈ ਇਹਦੇ ਮਗਰ।
ਅੱਛਾ, ਕਿੰਨੇ ਕੁ ਦਿਨ ਦੀ ਸੂਈ ਆ ਬਾਈ ਇਹ?
ਇਹ ਸੂਈ ਆ 5 ਦਿਨਾਂ ਦੀ ਸੂਈ ਆ ਬਈ, 5-6 ਦਿਨਾਂ ਦੀ।
ਅੱਛਾ, 5-6 ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਬਾਈ 20 ਲੀਟਰ ਆ ਕੰਡੇ ਵਾਲਾ।
ਅੱਛਾ, 20 ਕਿਲੋ ਕੰਡੇ ਵਾਲਾ ਰੈਡੀ ਦਾ।
ਹਾਂ,
ਲੈ ਸੱਜਣੋ ਦੂਜਾ ਸੂਆ HF 20 kilo ਕੰਡੇ ਵਾਲਾ, ਬਾਈ ਕਹਿੰਦਾ 5-6 ਦਿਨਾਂ ਦੀ ਸੂਈ ਥੱਲੇ ਬਾਈ ਇਸ ਟਾਈਮ ਹੈਗਾ ਰੈਡੀ ਦਾ। ਕੋਈ ਵੀ ਸੱਜਣ ਆ ਕੇ 2 ਡੰਗ 4 ਡੰਗ ਬਾਈ ਕੋਲੋਂ ਦੁੱਧ ਤੋਲ ਕੇ ਲਿਜਾ ਸਕਦਾ, ਇਹੀ ਜੀ ਗੱਲ ਨਹੀਂ। ਲੈ ਇੱਥੋਂ ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇਣਾ ਤੁਹਾਨੂੰ ਮੈਂ। ਤੇ ਮੇਨ ਗੱਲ ਆ ਯਾਰ ਜਿਹੜੀ ਸਟਿਚ ਆਰਡਰ ਦੀ ਆ ਤੇ ਥਣ ਥਣੋਟ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਨਾ ਸੱਜਣੋ ਫਿਰ ਐ ਨਾ ਪੂਰੀ ਦੂਰੀ ਤੇ, ਤੇ ਥਣ ਵੀ ਕੱਲਾ ਕੱਲਾ ਇਹਦਾ। ਤੇ ਮੇਨ ਗੱਲ ਆ ਜਿਹੜੀ ਬਾਈ ਨਾਲ ਵੀ ਇਹਦੇ ਵੱਛੀ ਆ, ਹਾਂ ਨਾਲ ਵੀ ਇਹਦੇ ਵੱਛੀ ਆ। ਤੇ ਦੁੱਧ ਬਾਈ ਹੁਣ 20 ਕਿਲੋ ਤਲਾ ਦਾਂਗੇ ਆਪਾਂ।
ਬਾਕੀ 20 ਕਿਲੋ ਹਾਂ ਬਈ ਕੰਡੇ ਦਾ।
ਅੱਛਾ, ਕੰਡੇ ਵਾਲਾ 20 ਕਿਲੋ ਤਲਾ ਦਾਂਗੇ।
ਹਾਂ, 25-26 ਲੀਟਰ ਦੁੱਧ ਦੇਣਾ ਬਈ ਇਹਨੇ।
ਅੱਛਾ, 25-26 ਪਾ ਦੂ, ਸੂਆ ਇਹਦਾ ਦੂਜਾ ਹੈ।
ਹਾਂ, ਠੰਡੀ ਸੀਲ ਪੂਰੀ ਆ ਕੇ ਮਰਜੀ ਹੋ ਕੇ ਚੱਲ ਇਹਦੇ ਵੀ ਲੈ।
ਲੈ ਸੱਜਣੋ ਠੰਡੀ ਸੀਲ ਪੂਰੀ ਆ, ਧਾਰਾਂ ਹੀ ਮਾਰ ਕੇ ਦਿਖਾ ਦਈਏ ਖੜਦੀ ਆ।
ਧਾਰਾਂ ਮਾਰ ਦਿੰਦਾ ਗਾ। ਨਾ ਪੂਰੇ ਮਰਜੀ ਹੋ ਕੇ ਚੱਲ।
ਅੱਛਾ, ਲੈ ਧਾਰਾਂ ਸੱਜਣੋ ਤੁਹਾਨੂੰ ਆਪਾਂ ਦੁਪਹਿਰੀ ਦਿਖਾਤੀਆਂ, ਕੋਈ ਬੱਚਾ ਨਹੀਂ ਲਾਇਆ ਇਹਨੂੰ 12 ਵਜੇ। ਅਗਲੇ ਥਣਾਂ 'ਚ ਵੀ ਦਿਖਾ ਦੇ। ਬਾ ਓਕੇ ਦੀ ਰਿਪੋਰਟ ਆ, ਧਾਰ ਤੱਪਾ ਚੰਗਾ। ਤੇ ਬਾਕੀ ਜਿੰਨੀਆਂ ਕੁ ਤੁਹਾਨੂੰ ਪਤਾ ਵੀ ਇੰਨੀਆਂ ਕੁ ਧਾਰਾਂ ਯਾਰ ਪਸ਼ੂ ਜਦੋਂ ਦੁਪਹਿਰ ਦਾ ਸਮਾਂ ਹੋ ਜਾਂਦਾ ਨਾ, ਸਵੇਰ ਦੀ ਚਵਾਈ ਤੋਂ ਬਾਅਦ ਇੰਨੀਆਂ ਕੁ ਧਾਰਾਂ ਉਹ ਵੀ ਥਣਾਂ 'ਚ ਪਾ ਲੈਂਦਾ ਹੁੰਦਾ।
ਧਾਰ ਧੂਰ ਤਾਂ ਬਾਈ ਪੂਰੀ ਪੋਲੀ ਆ ਕੇ ਮਰਜੀ ਬੁੜੀਆਂ ਚਾਹੇ ਕਿ ਚੋਈ ਜਾਣਾ। ਇਹ ਬੱਸੀ ਇਹਦੀ ਡੈਨਮਾਰਕ ਦੀ ਆ ਬਾਈ ਉਹ।
ਅੱਛਾ, ਜਿਹੜੀ ਇਹਦੇ ਨਾਲ ਵੱਛੀ ਆ ਡੈਨਮਾਰਕ ਦੀ ਆ।
ਹਾਂ, ਡੈਨਮਾਰਕ ਦੀ ਆ ਉਹ। ਹਾਂ, ਉਹ ਖੜੀ ਆ ਬੱਸੀ ਉਧਰ।
ਲੈ ਪਿੱਛੇ ਇਹਦੇ ਵੱਛੀ ਡੈਨਮਾਰਕ ਦੀ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦੇਣਾ ਸੱਜਣੋ। ਕਿਹੜੀ ਆ ਉਹ ਪਰਲੇ ਬੰਨੇ ਵਾਲੀ ਆ?
ਹਾਂ, ਉਹ ਸਿਰ ਤੇ।
ਲੈ ਵੱਛੀ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਦੇਣਾ ਬਾਈ, ਰੰਗ ਰੂਪ ਦੀ ਬਹੁਤ ਚੰਗੀ ਆ ਵੱਛੀ ਵੀ।
ਠੀਕ ਹੈ।
ਹਾਂ ਲੈ ਇੱਥੇ ਤੋਂ ਦੇਖ ਸਕਦੇ ਹੋ, ਬੈਠੀ ਰਹਿਣ ਦੇ ਕੋਈ ਨਹੀਂ। ਤੇ ਬਾਕੀ ਨਿੱਕਾ ਨਿੱਕਾ ਕੰਨ ਆ, ਪਿਓਰਟੀ ਚ ਹੀ ਆ ਗਈ।
ਤੇ ਲੈ ਬਾਕੀ ਹੁਣ ਇਹਦਾ ਇਹ ਬੈਟ ਦਾ ਰੇਟ ਤਾਂ ਕਰ ਦੇਗਾ ਹੈ?
ਇਹਦਾ ਕਰ ਦਿੰਦੇ ਆ ਜੀ। ਇਹਦਾ 85,000 ਰੁਪਈਆ।
ਅੱਛਾ, ਇਹਦਾ ਰੇਟ ਕਰਦੇ ਆ 85,000 ਰੁਪਿਆ। ਇਹਦੇ ਚੋਂ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਕੋਈ ਨਾ, ਕਰ ਦਾਂਗੇ ਮਾਨਤਾਨ।
ਲੈ ਸੱਜਣੋ, ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਉਹੀ ਗੱਲ ਆ ਵੀ ਸਮਾਂ ਦੁਪਹਿਰ ਦਾ, ਲੇਵੇ ਦੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਜਦੋਂ ਸ਼ਾਮ ਤੱਕ ਬਈ ਇਹਨੇ ਰੈਡੀ ਹੋਣਾ ਨਾ, ਹਾਂ ਸ਼ਾਮ ਤੱਕ ਉਹੀ ਗੱਲ ਆ ਵੀ ਕੰਮ ਉਹੀ ਹੋ ਜਾਂਦਾ, ਜਿਵੇਂ ਮੈਂ ਕਹਿਣਾ ਹੁੰਦਾ ਤੁਹਾਨੂੰ ਵੀ ਪਹਿਲਵਾਨਾਂ ਵਾਂਗੂ ਬੱਛੀ ਫਸ ਫਸ ਕੇ ਤੁਰਦੀ ਆ, ਸ਼ਾਮਾਂ ਤੱਕ ਉਹ ਸਿਸਟਮ ਹੋ ਜਾਂਦਾ।
ਸ਼ਾਮ ਤੱਕ ਤਾਂ ਐ ਫੱਜ ਆਇਆ ਚੱਡਾ ਇਹਦਾ ਪੂਰਾ ਉਹ ਕਰ ਦਿੰਦੀ ਆ, ਬਣਾ ਦਿੰਦੀ ਆ।
ਲੈ ਜਰਸੀ ਇੱਕ ਵਾਰੀ ਹੋਰ ਤੋਰ ਦੇ ਯਾਰ ਖੋਲ ਕੇ। ਲੈ ਜਰਸੀ ਤੁਹਾਨੂੰ ਸੱਜਣੋ ਆਪਾਂ ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿੰਦੇ ਆ। ਖੁਦ ਹੈਗੀ ਆ ਬੌਂਡ ਦੇ ਸੀਮਨ ਦੀ, ਤੇ ਦੰਦ ਜਿੱਦਾਂ ਬਾਈ ਨੇ ਦਿੱਤੀ ਆ ਜਾਣਕਾਰੀ ਵੀ ਦੋ ਦੰਦ ਆ, ਤੇ ਅੱਗੇ ਗੱਬਣ ਹੈਗੀ ਆ ਸੈਗ ਤੋਂ।
ਸਾਇਕ
ਲੈ ਇੱਥੇ ਤੋਂ ਬਾਈ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ ਇਹਦਾ, ਤੇ ਲੰਬਾਈ ਲੰਬੂਈ ਨੋਟ ਕਰ ਸਕਦੇ ਹੋ। ਬੱਛੀ ਉਹੀ ਗੱਲ ਆ ਵੀ ਪੂਰੀ ਸ਼ਕੀਨ ਹੈ, ਕਿਸੇ ਵੀ ਪੱਖ ਤੋਂ ਜੇ ਮੈਂ ਗੱਲ ਕਰ ਲਾਂ ਹੱਥ ਨਹੀਂ ਧਰਾਉਂਦੀ, ਆਪਾਂ ਇਹਨੂੰ 5 ਸਟਾਰ ਕਹਿ ਸਕਦੇ ਆ। ਇਹ ਆ ਗਈ ਪੰਜਾਬ ਵਾਲੀ ਜਰਸੀ, ਸੂਆ ਸੂੰਦੀ ਆ ਪਹਿਲਾ, ਤੇ ਰੇਟ ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਫੋਨ ਤੇ ਬਾਈ ਨਾਲ ਗੱਲਬਾਤ ਕਰ ਲਿਓ ਜਿਹਨੂੰ ਵੀ ਇਹ ਬੱਛੀ ਸੱਜਣੋਂ ਚੰਗੀ ਲੱਗੂ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਬਾਈ ਸਿੰਗ ਹਿਲਦਿਆਂ ਵਾਲੀ meeni jhoyi ਦਿਖਾਵਾਂਗੇ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਇੱਥੇ ਤੋਂ ਬਾਈ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ। ਜੇ ਗੱਲ ਕਰ ਲਈ ਯਾਰ ਟੌਪ ਕੁਆਲਿਟੀ ਦੇ ਪਸ਼ੂ ਅਕਸਰ ਆਉਂਦੇ ਨੇ ਬਾਈ ਕੋਲੇ, ਤੇ ਬਿਨਾਂ ਵੀਡੀਓ ਤੋਂ ਵੀ ਜੇ ਗੱਲ ਕਰ ਲਾਂ 5 ਤੋਂ 7 ਜਾਨਵਰ ਬਾਈ ਕੋਲੇ ਹਰ ਟਾਈਮ ਅਵੇਲੇਬਲ ਰਹਿੰਦੇ ਨੇ। ਤੇ ਆਜੋ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਝੋਟੀ। ਲੈ ਸੱਜਣੋ ਆਹ ਲੱਗਿਆ ਬਾਈ ਤੁਹਾਨੂੰ ਇੱਕ meeni jhoyi ਦਿਖਾਉਣ, ਸਿੰਗ ਇਹਦੇ ਹਿਲਦੇ ਨੇ, ਸੂਆ ਸੂੰਦੀ ਆ ਤੀਜਾ, ਤੇ ਦਿਨ ਹਲੇ ਕੱਢਦੀ ਆ। ਡਿਟੇਲ ਇਹਦੀ ਬਾਈ ਨੂੰ ਪੁੱਛਾਂਗੇ। ਤੇ ਕੱਦ ਕਾਠ ਦਰਮਿਆਨਾ, ਬਾਕੀ ਜੇ ਥਣ ਥਣੌੜ ਦੀ ਗੱਲ ਕਰ ਲਈਏ ਨਾ ਸੱਜਣੋ, ਥਣ ਥਣੌੜ ਟੌਪ ਦਾ ਲੱਗਿਆ। ਤੇ ਜਿਹੜੀ ਮੇਨ ਗੱਲ ਆ ਬਾਈ ਹਵਾਨਾ ਵੀ ਚੌੜਾ ਬਣਾਊਗੀ ਪੂਰਾ। ਲੈ ਇੱਥੇ ਤੋਂ ਘੁਮਾ ਲਾ ਸੱਜਣਾ, ਲੈ ਚੱਲ ਇਹਨੂੰ ਅੰਦਰ। ਤੇ ਪਿਓਰ ਮੀਣੀ ਆ ਬਾਈ, ਇਹ ਹਿਲਦੇ ਸਿੰਗਾਂ ਵਾਲੀ ਐ, ਤੀਜਾ ਸੂਆ ਸੂੰਦੀ ਆ। ਤੇ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਦੀ ਬਣੂ, ਕੀ ਗੱਲਬਾਤ ਆ। ਡਰਦੀ ਥੋੜੀ ਜਿਹੀ ਜ਼ਰੂਰ ਆ, ਕਿਉਂਕਿ ਕਈ ਵਾਰੀ ਡਾਕਟਰ ਵੀਰ ਟੀਕਾ ਟੂਕਾ ਲਾ ਜਾਂਦੇ ਨੇ, ਉਹ ਸਿਸਟਮ ਹੋ ਜਾਂਦਾ, ਪਸ਼ੂ ਉਹਦੇ ਕਰਕੇ ਡਰ ਜਾਂਦਾ, ਘਰੇਲੂ ਜਾਨਵਰ ਆ। ਲੈ ਇੱਥੇ ਬੰਨ ਲਾ ਬਾਈ ਸੱਜਣਾ, ਇਹਦੇ ਸਿੰਗ ਵੀ ਹਿਲਾ ਕੇ ਦਿਖਾ ਦੇ ਇੱਕ ਵਾਰੀ ਸੱਜਣਾ ਨੂੰ, ਇਧਰਲਾ ਵੀ ਹਿਲਾ ਦੇ।
ਸਿੰਗਲ ਆਇਆ ਬਈ।
ਲੈ ਸਿੰਗ ਸੱਜਣੋਂ ਦਿਖਾਤੇ ਤੁਹਾਨੂੰ, ਸਿੰਗ ਦੋਨੇ ਹਿਲਦੇ ਨੇ, ਕਿਉਂਕਿ ਜਿਹੜੀ ਯਾਰ ਹਾਂ ਚਮੜਾ ਵੀ ਪਤਲਾ ਤੇ ਬਾਡੀ 'ਚ ਚਮਕਾ, ਤੇ ਮੇਨ ਗੱਲ ਆ ਵੀ ਨਸਾਂ ਨੁਸਾਂ ਬਹੁਤ ਨੇ ਪਿੰਡੇ ਦੇ, ਇੱਥੇ ਤੋਂ ਦੇਖ ਸਕਦੇ ਹੋ।
ਬਾਕੀ ਪਤਲੇ ਚਮੜੇ ਦੀ ਹੈ ਬਈ ਇਹ, ਦੁੱਧ ਦੇਣ ਵਾਲੀ ਮੱਝ ਹੈਗੀ ਇਹ।
ਤੇ ਅਗਲੇ ਬੰਨੇ ਬਾਈ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ, ਕਿਉਂਕਿ ਦਿਨ ਮੇਰਾ ਖਿਆਲ ਆ ਹਜੇ ਕੱਢਦੀ ਆ ਬਾਈ, ਇੱਕ ਦਿਨ ਕੱਢ ਦੂਗੀ ਇਹ।
5-7 ਦਿਨ ਲੈ ਜੂ ਬਈ ਹਜੇ।
ਅੱਛਾ 5-7 ਦਿਨ ਲੈ ਜੂਗੀ।
ਹਾਂ,
ਕੱਦ ਜੇ ਸੱਜਣੋਂ ਗੱਲ ਕਰ ਲਾ, ਕੱਦ ਨਹੀਂ ਹੈਗਾ ਬਾਹਲਾ ਜ਼ਿਆਦਾ ਵੱਡਾ, ਤੁਹਾਨੂੰ ਮੈਂ ਕਹਿਦਾ ਵੀ ਕੱਦ ਦਰਮਿਆਨਾ, ਪਰ ਯਾਰ ਜਾਨਵਰ ਚੰਗਾ ਹੈ, ਜਾਤ ਵਾਲੀ ਝੋਟੀ ਆ। ਤੇ ਮੇਨ ਗੱਲ ਜਿਹੜੀ ਪਿਓਰ ਮੀਣੀ ਹੋਵੇ ਯਾਰ, ਉਹ ਆਪਦੇ ਜੀਵਨ ਕਾਲ ਦੇ ਸੱਜਣੋਂ ਕੱਟੀਆਂ ਵੀ ਵੱਧ ਦਿੰਦੀ ਆ। ਪਿਛਲੇ ਸੂਏ ਦਾ ਦੁੱਧ ਕਿੰਨਾ ਕਰਿਆ ਬਾਈ ਇਹਦਾ?
ਪਿਛਲੇ ਸੀਜ਼ਨ ਬਈ 12-13 ਲੀਟਰ ਦੁੱਧ ਦਿੱਤਾ ਇਹਨੇ।
ਅੱਛਾ 12-13 ਵੀ ਇਸ ਵਾਰੀ ਉਮੀਦ ਹੈਗੀ ਕਿਲੋ 2 ਕਿਲੋ।
ਹਾਂ, ਐਤਕੀ ਹਾਂ ਕਿਲੋ 2 ਕਿਲੋ ਵੱਧ ਹੀ ਦੇਊਗੀ ਐਤਕੀ।
ਹਾਂ ਕਿਲੋ 2 ਕਿਲੋ ਇਸ ਵਾਰੀ ਜਿਵੇਂ ਬਾਈ ਨੇ ਦੱਸਿਆ ਵੀ ਵੱਧ ਸਕਦੀ ਆ, ਕਿਉਂਕਿ ਚੌੜੇ ਢਾਂਚੇ ਦੀ ਆ। ਲੈ ਇੱਥੇ ਤੋਂ ਤੁਹਾਨੂੰ ਮੈਂ ਥਣ ਥਣੌੜ ਦਿਖਾ ਦੇਣਾ ਇੱਕ ਵਾਰੀ ਇਹਦਾ। ਤੇ ਆਪਸ ਚ ਬਈ ਥਣਾਂ 'ਚ ਗੈਪ ਵੀ ਬਹੁਤ ਆ ਤੇ ਸਿੰਗ ਵੀ ਹਲਦੇ ਆ। ਰੇਟ ਇਹਦਾ ਕੀ ਕਰਦੇ ਆ ਆਪਾਂ?
ਰੇਟ ਇਹਦਾ 95 ਆ ਬਈ।
ਰੇਟ ਇਹਦਾ 95, 95 ਚੋਂ ਮਾਨਤਾਨ ਹੈ, ਛੋਟ ਛੱਪਾ ਮਾਨਤਾਨ ਛੱਡਦਾ ਐ ਕਿਰਾਇਆ ਕੱਪਾ।
ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ ਕੋਈ। ਹਾਂ, ਛੱਡ ਦਾਂਗੇ 5-400 ਰੁਪਿਆ ਹੋਰ ਮਾਨਤਾਨ ਕਰ ਦਾਂਗੇ ਬਹੁਤ ਆ।
ਹਾਂ ਬਸ 5-4 ਹਜ਼ਾਰ ਛੱਡ ਦਿਓ।
ਲੈ ਬਾਕੀ ਸੱਜਣੋ, ਬਾਈ ਨੂੰ ਫੋਨ ਤੁਸੀਂ ਮਿਲਿਆ ਲਿਓ, ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚਲਾ ਦੂੰਗਾ ਮੈਂ। ਇਹਨਾਂ ਤਿੰਨੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।